ਮੇਰਾ ਤਾਂ ਦੋਸਤ ਗਿਆ ਮੇਰਾ ਤਾਂ ਵੱਡਾ ਭਾਈ ਗਿਆ ਹਨਾ ਤੇ ਮੈਂ ਤਾਂ ਨਹੀਂ ਕਹਿ ਸਕਦਾ ਵੀ ਉਹ ਘਾਟਾ ਕਦੇ ਪੂਰਾ ਹੋਣਾ ਤੇ ਬਾਕੀ ਹਾਂ ਬਈ ਉਹਨੇ ਹਰ ਵਾਰੀ ਬਾਈ ਖੜਦੀ ਆਇਆ ਸੀਗਾ ਹਾਲਾਤਾਂ ਨਾਲ ਹਨਾ ਚੰਗੇ ਹੋਣ ਮਾੜੇ ਹੋਣ ਕੁਝ ਵੀ ਸੀਗਾ ਤੇ ਉਹੀ ਤਾਂ ਕਮੀ ਬਾਈ ਕਦੇ ਪੂਰੀ ਹੋਈ ਨਹੀਂ ਸਕਦੀ ਇਹ ਤਾਂ ਗੱਲ ਸੋਡੀ ਸਹੀ ਹੈ ਜੇ ਉਹ ਹੁੰਦਾ ਤਾਂ ਉਹਨੇ ਹੱਲਾ ਮਾਰ ਲੈਣਾ ਸੀ ਜਾਦਾ ਮਾਰ ਲੈਣਾ ਸੀ ਹੱਲੋ ਭਾਈ ਮੇਰੇ ਦਿਮਾਗ ਚ ਆਈ ਸੀ ਜੇ ਅੱਜ ਸਾਡਾ ਝੋਟਾ ਜਾਉਂਦਾ ਹੁੰਦਾ ਕਿਤੇ ਤੇ ਤੁਹਾਨੂੰ ਅਸੀਂ ਬੜੀ ਵਾਰੀ ਗੱਲਾਂ ਕੀਤੀਆਂ ਸ਼ਾਇਦ ਤੁਹਾਨੂੰ ਵੀ ਇਦਾਂ ਹੀ ਲੱਗਦਾ ਹੋ ਬਾਕੀ ਤੁਸੀਂ ਜਜ਼ਬਾਤ ਜ਼ਰੂਰ ਦੱਸਿਓ ਵੀ ਜੇ ਕਿਤੇ ਮੈਂ ਕਹਾ ਜੇ ਕਿਤੇ ਝੋਟਾ ਜਾਉਂਦਾ ਹੁੰਦਾ ਸਭ ਤੋਂ ਪਹਿਲਾਂ ਉਹਨੇ ਮੂਰੇ ਟਰੈਕਟਰ ਲਾਉਣਾ ਸੀ ਵੀ ਚਲੋ ਤੁਹਾਨੂੰ ਤਾਂ ਨਾਲ ਖਿੱਚੀ ਲੈਣੇ ਕਿਉਂਕਿ ਜੀ ਤਾਂ ਨਾਲ-ਨਾਲ ਹੀ ਰਹਿੰਦੇ ਆ ਸਾਰੇ ਤੇ ਤੁਹਾਨੂੰ ਲੱਗਦਾ ਜੀ ਵੀ ਇਸ ਤਰ੍ਹਾਂ ਦੀ ਜਿਹੜੀ ਉਹਦਾ ਘਾਟਾ ਜਿਹੜਾ ਪਿਆ ਹੋਇਆ ਬਹੁਤ ਜਿਹੜਾ ਪੂਰਾ ਨਹੀਂ ਹੋ ਸਕਦਾ ਕਦੇ ਭਾਈ ਉਹ ਤਾਂ ਪੂਰਾ ਹੋ ਹੀ ਨਹੀਂ ਸਕਦਾ ਜੀ ਮੇਰਾ ਤਾਂ ਦੋਸਤ ਗਿਆ ਮੇਰਾ ਤਾਂ ਵੱਡਾ ਭਾਈ ਗਿਆ ਹਨਾ ਤੇ ਮੈਂ ਤਾਂ ਨਹੀਂ ਕਹਿ ਸਕਦਾ ਵੀ ਉਹ ਘਾਟਾ ਕਦੇ ਪੂਰਾ ਹੋਣਾ ਤੇ ਬਾਕੀ ਹਾਂ ਬਾਈ ਉਹਨੇ ਹਰ ਬਾਈ ਬਾਈ ਖੜਦੀ ਆਇਆ ਸੀਗਾ ਹਾਲਾਤਾਂ ਨਾਲ ਹਨਾ ਚੰਗੇ ਹੋਣ ਮਾੜੇ ਹੋਣ ਕੁਝ ਵੀ ਸੀਗਾ ਤੇ ਉਹੀ ਤਾਂ ਕਮੀ ਬਾਈ ਕਦੇ ਪੂਰੀ ਹੋਈ ਨਹੀਂ ਸਕਦੀ ਹਨਾ ਉਹਦਾ ਹਮੇਸ਼ਾ ਮੇਰੇ ਤਾਂ ਦਿਲਚੀ ਹੁੰਦਾ ਇਹ ਜਿਹੜਾ ਦਿਨ ਮਿਲਦਾ ਕਦੇ ਹੋਇਆ ਹੀ ਨਹੀਂ ਜਿੱਦ ਦੇ ਉਹਦਾ ਜ਼ਿਕਰ ਨਾ ਹੋਇਆ ਹੋਵੇ ਤੇ ਆਲਵੇਜ਼ ਬਾਈ ਦਾ ਜ਼ਿਕਰ ਹੁੰਦਾ ਹੀ ਰਹਿੰਦਾ ਤੇ ਮੇਰਾ ਤਾਂ ਬਾਈ ਵੱਡਾ ਭਾਈ ਸੀ ਹਨਾ ਮੈਂ ਤਾਂ ਕੀ ਕਹਾਂ ਬਸ ਮੈਂ ਬੋਲ ਕੇ ਹੁਣ ਬਾਈ ਦੱਸਿਆ ਨਹੀਂ ਜਾ ਸਕਦਾ ਵੀ ਜੋ ਹੈਗਾ ਹਨਾ ਕਿ ਬਹੁਤ ਪਿਆਰ ਸੀ ਬਾਈ ਨਾਲ ਤੇ ਹੈਗਾ ਹੀ ਆ ਹੁਣ ਵੀ ਅਸੀਂ ਪਰਿਵਾਰ ਦੇ ਨਾਲ ਹੀ ਆ ਬਾਈ ਆਲਵੇਸ ਹਨ ਤੇ ਇਹਦਾ ਗੱਲ ਸੁਣਦੀ ਸਹੀ ਆ ਜੇ ਉਹ ਹੁੰਦਾ ਤਾਂ ਉਹਨੇ ਹੱਲਾ ਮਾਰ ਲੈਣਾ ਸੀ ਜਾ ਲਾ ਮਾਰ ਲੈਣਾ ਮੇਰੀ ਆਪਾਂ ਕਹਿ ਦਿੰਨੇ ਆ ਨਾ ਵੀ ਚੱਲ ਕੋਈ ਨਾ ਯਾਰ ਆਪਾਂ ਬੰਦੇ ਤੁਸੀਂ ਚੱਲੋ ਅਸੀਂ ਆਉਨੇ ਆ ਪਰ ਜੇ ਮੈਂ ਕਹਿੰਦਾ ਉਹ ਹੁੰਦਾ ਉਹਨੇ ਤਾਂ ਤੁਹਾਨੂੰ ਉਹੀ ਖਿੱਚ ਕੇ ਨਾਲ ਵੀ ਚੱਲ ਵੀ ਤੂੰ ਪਹਿਲਾਂ ਤੂੰ ਪਹਿਲਾਂ ਫਿਰ ਉਹ ਬੰਦਾ ਕੁਦਰਤੀ ਹੁੰਦਾ ਜਦੋਂ ਕਿਉਂਕਿ ਦੇਖੋ ਇੱਕ ਨਾਲ ਇੱਕ ਹੁੰਦਾ ਨਾ 11 ਹੋ ਜਾਂਦੇ ਨੇ ਤੇ ਜੇ ਕਿਤੇ ਫਰਕਾਰਵਾ ਕਹਿੰਦਾ ਬਣਦਾ ਜਾਂਦਾ ਜਦੋਂ ਇੱਕ ਮੂਰੇ ਲੱਗਿਆ ਬੰਦਾ ਨਾਲ ਦੀ ਨਾਲ ਤੁਰਦਾ ਇਹ ਨਹੀਂ ਕੋਈ ਛੋਟਾ ਕੋਹਣਾ ਵੱਡਾ ਕੋਹਣਾ ਇਹ ਤਾਂ ਬੱਲੇਣਾ ਦੇਣਾ ਹੀ ਨਹੀਂ ਉਹ ਤਾਂ ਵਿਚਾਰਾ ਡਾਊਨ ਟੂ ਅਰਥ ਜਿਵੇਂ ਆਪਾਂ ਸਾਰੇ ਹੀ ਆ ਤੇ ਉਹ ਉਦੋਂ ਦੀ ਆ ਤੇ ਮੈਂ ਇਹੀ ਗੱਲਾਂ ਕਰ ਦਿਆਂਗਾ ਦੇਖੋ ਲੋਕ ਕਿਵੇਂ ਜਿਹੜੀਆਂ ਆਪਣਾ ਟਰਾਲੀਆਂ ਆਉ ਤੇ ਬਾਰੋਂ ਵੀ ਗੱਲ ਕੀਤੀ ਜਾਵੇ ਐਤਕੀ ਕਿਸੇ ਨੂੰ ਇਹ ਕਹਿਣ ਦੀ ਲੋੜ ਨਹੀਂ ਪਈ ਕਿਉਂਕਿ ਦੇਖੋ ਪੰਜਾਬੀ ਇੱਕ ਐਸਾ ਕਹਿੰਦੇ ਹੁੰਦੇ ਆ ਪੰਜਾਬੀ ਨੇ ਹਮੇਸ਼ਾ ਕਿਸੇ ਨੂੰ ਦਿੱਤਾ ਹੀ ਆ ਲਿਆ ਨਹੀਂ ਤੇ ਜਿਹੜਾ ਇਸ ਵੇਲੇ ਆਪਣਾ ਸਾਡਾ ਸਲੋਗਨ ਚੱਲ ਰਿਹਾ ਬਈ ਅਸੀਂ ਕਿਸੇ ਤੋਂ ਮੰਗਦੇ ਨਹੀਂ ਜੇ ਕਿਸੇ ਨੇ ਦੇਣਾ ਅਸੀਂ ਰੋਕਦੇ ਨਹੀਂ ਪਰ ਇਹ ਸਾਡਾ ਫਰਜ਼ ਆ ਦੇਖੋ ਇਕੱਲਾ ਇਹ ਨਹੀਂ ਅਸੀਂ ਤਾਂ ਆਪਣੇ ਆ ਨਾ ਮੋਢੇ ਨਾ ਮੋਢਾ ਲਾ ਕੇ ਖੜਾ ਗਏ ਪਰ ਜੇ ਜਿਹੜਾ ਸਾਡਾ ਬਣਦਾ ਹੱਕ ਆ ਜੇ ਅਸੀਂ ਵੀ ਉਸ ਧਰਤੀ ਦੇ ਹੀ ਵਸਿੰਦੇ ਆ ਜੀ ਉਸ ਧਰਤੀ ਦੇ ਵਿੱਚ ਉਸੇ ਭਾਰਤ 'ਚ ਰਹਿਨੇ ਆ ਤੇ ਫਿਰ ਸਾਡਾ ਸਾਨੂੰ ਬਣਦਾ ਹੱਕ ਸਾਨੂੰ ਬਣਦੀ ਚੀਜ਼ ਉਹ ਬਿਨਾ ਕਿਸੇ ਪੁੱਛਣ ਤੋਂ ਬਿਨਾ ਦੱਸਣ ਤੋਂ ਮਿਲਣੀ ਚਾਹੀਦੀ ਆ ਹਾਂ ਸਾਡਾ ਜਿਹੜਾ ਬੰਦਾ ਸਾਡੇ ਜਿਹੜੇ ਪੰਜਾਬੀ ਨੇ ਸਾਡਾ ਭਾਈਚਾਰਾ ਉਹ ਚਾਹੇ ਪੰਜਾਬ ਵਿੱਚ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਇਹਦੇ ਚੋਂ ਕੋ ਲੈਣਾ ਦੇਣੀ ਹੈ ਨਹੀਂ ਉਹ ਸਾਡੇ ਨਾਲ ਖੜਾ ਦੂਜੇ ਵੀ ਖੜੇ ਆ ਇਹਦੇ ਬਾਰੇ ਤੁਸੀਂ ਕੀ ਸੋਚਦੇ ਨਹੀਂ ਸਾਰਾ ਪੰਜਾਬੀ ਬਈ ਪੰਜਾਬ ਨਾਲ ਹੀ ਖੜਾ ਜੋ ਵੀ ਹਨਾ ਕੋਈ ਵੀ ਧਰਮ ਲਾ ਲਓ ਕੁਝ ਵੀ ਲਾ ਲਓ ਜਿਵੇਂ ਕਲਾਕਾਰ ਭਾਈਚਾਰਾ ਕਿੰਨਾ ਮਰੇ ਆਇਆ ਤੇ ਹੋਰ ਰਲ ਮਿਲ ਕੇ ਸਭ ਮਿੰਟਲਾ ਦਾ ਜਿਹੜਾ ਇੱਕ ਬੰਦਾ ਖੇਤੀ ਕਰਦਾ ਸਾਡੇ ਪਿੰਡ ਦਾ ਨੋਰਮਲ ਬੰਦਾ ਵੀ ਉਹਨੇ ਵੀ ਯੋਗਦਾਨ ਪਾਇਆ ਆ ਆਪਦਾ ਛੋਟੇ ਤੋਂ ਛੋਟੇ ਨੇ ਵੱਡੇ ਤੋਂ ਵੱਡੇ ਨੇ ਸਭ ਨੇ ਆਪਦਾ ਯੋਗਦਾਨ ਪਾਇਆ ਜਿੰਨੇ ਜੋਗਾ ਸੀਗਾ ਬਾਈ ਕੋਈ ਵੀ ਤੇ ਆਲਵੇਜ਼ ਬਾਈ ਪੰਜਾਬ ਨਾਲ ਹੀ ਆ ਹਨਾ ਤੇ ਮੈਂ ਤਾਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ ਵੀ ਪੰਜਾਬ ਤੋਂ ਬਿਨਾਂ ਤਾਂ ਕੋਈ ਸੋਚੇ ਨਹੀਂ ਜਾ ਸਕਦਾ